ਸਰ ਡਾਕਟਰ ਸਾਹਿਬ ਘਰ ਨੂੰ ਜਾ ਰਹੇ ਸੀ ਕਿ ਵਰਨਾ ਗੱਡੀ ਆਈ ਇਹਨਾਂ ਦੇ ਅੱਗੇ ਲਾ ਕੇ ਉਹਨਾਂ ਨੇ ਰੋਕ ਲਈ ਰੋਕ ਕੇ ਉਤਰਦੇ ਸਾਰੇ ਉਹਨਾਂ ਨੂੰ ਠਮਕਾਇਆ ਠਮਕਾਉਣ ਤੋਂ ਬਾਅਦ ਉਹ ਜਦੋਂ ਉਹਨਾਂ ਦੇ ਗੱਡੀ ਦੇਖਿਆ ਵੀ ਮੈਨੂੰ ਇਹ ਕੋਸੇ ਨੁਕਸਾਨ ਨਾ ਪਚਾਉਣਾ ਉਹਨਾਂ ਨੇ ਗੱਡੀ ਪੁਝਾ ਲਈ ਉਹ ਬੰਦੇ ਮਗਰ ਵੀ ਭਜੇ ਉਹ ਤੇ ਅਸੀਂ ਜਿਹੜਾ ਹੈਗਾ ਪਰਚਰ ਦਾ ਤੇ ਕਰ ਦਤਾ ਹੈ ਪਰਚਰ ਦਰਜ ਕਰਕੇ ਸੀਸੀਟੀਵੀ ਕੈਮਰੇ ਤੋਂ ਹਾਲੇ ਜਾ ਰਹੇ ਨੇ ਕਿਥੋਂ ਕਿਥੋਂ ਪੇ ਇਹ ਪਤਾ ਲੱਗਿਆ ਕਿ ਮੋਟਰਸਾਈਕਲ ਤੇ ਦੋ ਵਿਅਕਤੀ ਸਵਾਰ ਸੀ ਕੋਈ ਰੇਕੀ ਵਗੈਰਾ ਵੀ ਕੀਤੀ ਗਈ ਹੈ ਹਾਂਜੀ ਜੋ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਲਈ ਗਈ ਜਾ ਰਹੀ ਹੈ ਉਹਦੇ ਵਿੱਚ ਨਾ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ ਪਹਿਲਾਂ ਉਹ ਫੇਰ ਉਸੇ ਮੋਟਰਸਾਈਕਲ ਤੇ ਵਾਪਸ ਮੁੜ ਜਾਂਦੇ ਨੇ ਉਸੇ ਉਸੇ ਵਕਤ ਉਹ ਚੈੱਕ ਕੀਤੇ ਜਾ ਰਹੇ ਨੇ ਸਜਾ ਤਫਤੀਸ਼ ਕੀਤੀ ਹੋਣੀ ਹੈ ਪਰ ਉਹ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਲੁੱਟ ਖੋਹ ਕਰਨ ਆਏ ਸੀ ਕਿ ਪਾਰਟਿਕੂਲਰ ਅਟੈਕ ਕਰਨਾ ਸੀ ਨੇ ਇਹਦੇ ਵਿੱਚ ਜਿਹੜੀ ਹੈਗਾ ਤਪਤੀਸ਼ ਦੇ ਦੌਰਾਨ ਤਤ ਸਾਹਮਣੇ ਆਉਣਗੇ ਵੀ ਅਸਲ ਉਹਨਾਂ ਦਾ ਕੀ ਮਕਸਦ ਸੀਗਾ ਜਿਹੜੇ ਦੋ ਵਿਅਕਤੀ ਸਰ ਜਗਰਨ ਹਸ਼ਤੇ ਕਾਰ ਤੋਂ ਨਿਕਲੇ ਨੇ ਜਿਹੜੇ ਕਾਰ ਦੇ ਵਿੱਚੇ ਭੱਜੇ ਵੀ ਨਹੀਂ ਡਾਕਟਰ ਸਾਹਿਬ ਜੀ ਉਹਨਾਂ ਕੋਲ ਤੇ ਹਥਿਆਰ ਵਗੈਰਾ ਵੀ ਸੀ ਨਹੀਂ ਉਹਦੇ ਵਿੱਚ ਦਿਖਾਈ ਨਹੀਂ ਦੇ ਰਹੇ ਡਾਕਟਰ ਸਾਹਿਬ ਦੇ ਮੁਤਾਬਿਕ ਸੀਸੀਟੀਵੀ ਕੈਮਰੇ ਦਿਖਾਈ ਨਹੀਂ ਦੇ ਰਹੇ ਵੀ ਉਹਨਾਂ ਕੋਲ ਕੋਈ ਹਥਿਆਰ ਹੈ ਡਾਕਟਰ ਸਾਹਿਬ ਦੇ ਮੁਤਾਬਿਕ ਡਾਕਟਰ ਸਾਹਿਬ ਕਹਿ ਰਹੇ ਸੀ ਵੀ ਉਹਨਾਂ ਕੋਲ ਕੋਈ ਸਟੇਜ ਤੇ ਹਥਿਆਰ ਚੀਜ਼ ਸੀ ਪੁਲਿਸ ਨੇ ਆਪਣੇ ਕਾਰਵਾਈ ਕੀਤੀ ਅੱਗੇ ਦੇ। ਅਸੀਂ ਕੇਸ ਰਜਿਸਟਰ ਕਰਕੇ ਜੀ ਜਿਹੜੀ ਅਗਲੀ ਤਫ਼ਤੀਸ਼ ਹੈ ਉਹ ਅਮਰ ਚ ਲੈ ਆ ਰਹੇ ਹਾਂ। ਤੇ ਸੀਸੀਟੀਵੀ ਕੇ ਮਾਰੇ ਖੁੰਗਾਲੇ ਜਾ ਰਹੇ ਨੇ। ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਸਰ ਕੀ ਲੱਗਦਾ ਹੈ ਕਿ ਜਿਹੜੀ ਇਹ ਗੁੱਥੀ ਹੈ ਕੋਤਾ ਪੁਲਿਸ ਲਿਆ ਲਵੇਗੀ। ਜਲਦੀ ਹੀ ਸੁਝਾ ਲਈ ਜਾਵੇਗੀ। ਸਰ ਕਿਹਨੇ ਤਰ੍ਹਾਂ ਅਮਨ ਦਾ ਕਾਨੂੰਨ ਹੋਣੀ ਕਿਦਾਂ ਹੈ? ਇਹਦੇ ਵਿੱਚ 341 506 34 ਆਈਪੀਸੀ ਦਾ।